ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠਿਆ ਜੀ, ਮੌਸਮ ਬਹੁਤ ਵਧੀਆ ਵੀ, ਬੱਦਲਬਾਈ ਹੋ ਜਾਂਦੀ ਹੈ, ਕਦੇ ਧੁੱਪਾਂ ਨਿਕਲ ਆਉਂਦੀ ਹੈ, ਪਰ ਹਵਾ ਚੱਲਦੀ ਹੈ ਬਹੁਤ। ਹਨੇਰੀ ਵਾਲਾ ਰੂਪ ਧਾਰਿਆ ਵਾ ਪੂਰਾ, ਐਨ ਜ਼ੋਰ ਨਾਲ ਚੱਲਦੀ ਹੈ ਵੀ। ਚਲੋ ਵਧੀਆ ਚੱਲਦੀ ਹੈ, ਜਿਹੜੀ ਪੱਤਾ ਲਵੇੜ ਜੀ ਪਈ ਵੀ ਉਹਨੂੰ ਕਰਦੀ ਹੈ, ਕੁਛ ਨਾ ਕੁਛ ਫਰਕ ਪੈਂਦਾ ਹੀ ਹੈ ਵੀ। ਸੁੰਡੀ ਜੀ ਪਈ ਵੀ ਪੱਤਾ ਲਵੇਟ ਵਾਲੀ, ਇਹਨਾਂ ਦਿਨਾਂ ਵਿੱਚ ਆ ਕੇ ਹੋ ਜਾਂਦੀ ਗਰਮੀ ਕਰਕੇ, ਜਾਂ ਮੀਂਹ ਘਟ ਜਾਂਦਾ ਨਾ, ਫਿਰ ਇਹ ਮਿਲਦੀ ਆ ਦੇਖਣ ਨੂੰ ਇੱਕ ਵਾਰ ਵੀ। ਮੀਂਹ ਤਕਰੀਬਨ ਪਏ ਨੂੰ ਸਾਡੇ ਟਾਈਮ ਹੋ ਗਿਆ। ਕੱਲ ਦਾ ਵੀ ਬੱਦਲ ਬਾਈ, ਚਲੋ ਬੱਦਲ ਚੜ੍ਹਦਾ ਬਹੁਤ, ਐਂ ਲੱਗਦਾ ਵੀ ਪਤਾ ਨਹੀਂ ਕਿੰਨਾ ਅੱਗੇ ਨਾ ਮੀਂਹ ਪਾ ਜਾਣਾ, ਪਰ ਲੰਘ ਜਾਂਦਾ, ਭੂਰ ਜੀ ਪੈ ਜਾਂਦੀ ਹੈ ਥੋੜੀ ਜੀ, ਧਰਤੀ ਵੀ ਨਹੀਂ ਗਿੱਲੀ ਹੁੰਦੀ ਹੈਗੀ। ਐਂ ਲੱਗਦਾ ਇੱਕ ਵਾਰ ਦਾ ਵੀ ਚਲੋ ਉਤਰ ਗਿਆ ਮੀਂਹ, ਹੁਣ ਬਹੁਤ ਪਊਗਾ, ਪਰ ਜਦੇ ਹਟ ਜਾਂਦਾ ਵੀ। ਪਤਾ ਨਹੀਂ ਆਪਣੇ ਥੋੜਾ ਜਿਹਾ ਫਾਇਦੇ ਵਿੱਚ ਚੱਲਦਾ ਮੇਰੇ ਹਿਸਾਬ ਗੱਲ ਵੀ। ਬਾਜਰਾ ਵੀ ਵੱਢਣਾ ਤਾਂ ਅੱਜ, ਕਿਉਂ ਬਾਜਰੇ ਦਾ ਆਪਾਂ ਨੇ ਕਰਿਆ ਵੀ ਤੀ ਗੱਲਬਾਤ। ਬਾਜਰੇ ਦਾ ਜਿਹੜਾ ਰੇਟ ਹੈ ਜੀ, ਇਹ ਹੈਗਾ ਇੱਕ ਸੌ ਸੱਤਰ ਰੁਪਏ ਜੀ, ਐਤਕੀ ਘੱਟ ਹੈ। ਪਿਛਲੀ ਵਾਰ ਜਦ ਆਪਾਂ ਨੇ ਕਰਿਆ ਜਾਂ ਢਾਈ ਸੌ ਰੁਪਈਆ ਤਾਂ ਇਹ ਵੀ ਅੱਸੀ ਰੁਪਏ ਦਾ ਤਕਰੀਬਨ ਫਰਕ ਪਿਆ ਵਾ ਹੁਣ ਇਹਦਾ। ਜਦ ਆਪਾਂ ਨੂੰ ਉਹ ਪੰਜਾਹ ਕੁ ਰੁਪਏ ਨੂੰ ਵੱਢਦੇ ਤੇ ਵੀ ਗੱਡੀ ਵਾਲਾ ਇੱਕਣੇ ਦਾ ਗੱਡੀ ਦਾ ਕੋਈ ਕਿਰਾਇਆ ਨਹੀਂ ਹੈਗਾ, ਕੋਈ ਘਾਟ ਨਹੀਂ ਹੈਗੀ, ਜਾਣੀ ਦੋ ਸੌ ਰੁਪਈਆ ਕੁਆਂਟਲ ਕਰ ਪੱਲੇ ਪਈ ਜਾਂਦਾ। ਤੇ ਚੱਲ ਬਾਜਰਾ ਵੀ ਵਧੀਆ ਤਾਂ ਜੋ ਪਹਿਲੇ ਸਾਲ ਦੇ ਬੂਟੇ ਤੇ ਉਹਦੇ ਕਰਕੇ ਕੋਈ ਮਾਰ ਨਹੀਂ ਤੀ। ਹੁਣ ਬੂਟੇ ਹੈਗੇ ਦੂਏ ਸਾਲ 'ਚ, ਬੂਟੇ ਸੋਹਣੇ ਤਕੜੇ ਹੋਏ ਵੇ ਆ, ਕਿ ਉਹ ਬੂਟਿਆਂ ਦੇ ਉੱਪਰ ਜਿਹੜਾ ਪੱਤਾ ਜ਼ਿਆਦਾ ਹੈ, ਦੀ ਟਾਹਣੀ ਟੂਣੀ ਬਹੁਤ ਹੈ। ਕਈ ਮੈਂ ਤੁਹਾਨੂੰ ਦਿਖਾਊਂਗਾ ਬੂਟੇ ਵੀ ਤਰ੍ਹਾਂ ਤਰ੍ਹਾਂ ਹੁੰਦੇ, ਕੋਈ ਤਿੰਨ ਸਾਲ ਦੇ ਬੂਟੇ ਵੀ ਇੰਨਾ ਪੱਤਾ ਹੈਗਾ। ਚਲੋ ਬੂਟੇ 'ਚ ਜਿਹੜਾ ਰੇਹ ਪੱਤ ਪਿਆ ਉਹਦੇ ਕਰਕੇ ਬੂਟਾ ਵਧੀਆ ਹੋਇਆ ਪਿਆ। ਚਲ ਆਪਾਂ ਨੂੰ ਜ਼ਿਆਦਾ ਬੂਟੇ ਕਰਕੇ ਉਹਦੇ ਕਰਕੇ ਬਾਜਰਾ ਥੋੜਾ ਜਿਹਾ ਵਿੱਚ ਦਬਿਆ ਪਿਆ, ਕਿਉਂ ਇੱਕ ਤਾਂ ਛੋਟਾ ਰਹਿ ਗਿਆ, ਇੱਕ ਫਿਰ ਜਦ ਉੱਪਰ ਤੇ ਸ਼ੌਰਾ ਹੁੰਦਾ ਬੂ ਬਾਜਰਾ 'ਚ ਇਹ ਬੜਾ ਵੀ ਹੋ ਜਾਵੇ, ਵਜਨ ਵਿੱਚ ਹਲਕਾ ਪੈ ਜਾਂਦਾ ਉਹ ਵੀ, ਉਹ ਵਜਨ 'ਚ ਵੀ ਹਲਕਾ ਹੋਊਗਾ ਵੀ। ਅੱਜ ਘਰੇ ਵੀ ਆਪਾਂ ਨੇ ਗੱਲਬਾਤ, ਗੱਡੀ ਉਹਨਾਂ ਦੀ ਉਹ ਹੈ ਜਿਹਦੇ ਵਿੱਚ ਤੇ ਇੱਕ ਸੌ ਸੱਤਰ ਰੁਪਏ ਵਿੱਚ ਉਹਨਾਂ ਨੇ ਸੱਠ ਰੁਪਏ ਵਢਾਈ ਕਰਤੀ ਹੈ। ਸੱਠ ਰੁਪਏ ਉਹ ਜਾਣੇ ਆ, ਪੰਜ ਸੱਤ ਰੁਪਏ ਜਿਹੜੇ ਦਸ ਉੱਪਰ ਵਾਲੇ ਇਹ ਵੀ ਖਰਚੇ ਲੰਘ ਜਾਣੇ, ਸੌ ਰੁਪਏ ਪੱਲੇ ਪੈਣਾ ਵੀ ਆਪਾਂ ਨੂੰ। ਜਾਣੀ ਹੁਣ ਇਹ ਹੈ ਵੀ ਖੇਤ ਵਿਹਲਾ ਕਰਨ ਵਾਲਾ ਕੰਮ ਹੈ। ਤਿੰਨ ਕੁ ਕਿਆਰਿਆਂ ਨੂੰ ਵਾਢਾ ਲੱਗਿਆ ਵਾ, ਚਲੋ ਉਹਨਾਂ ਦਾ ਰੇਟ ਹੋਇਆ ਵਾ, ਉਹਨਾਂ ਨਾਲ ਹੌਲੀ ਹੌਲੀ ਪਾਉਣਾ। ਤਿੰਨੇ ਅਲੱਗ ਅਲੱਗ ਜੇ ਕਿਆਰੇ ਆ ਗੱਭੇ, ਤਿੰਨ ਕਿਆਰੇ ਵੱਢ ਹੋ ਜਾਣੇ ਆਪਣੇ। ਇੰਨੇ ਜੇ ਬੂਟਿਆਂ ਦੇ ਵਿੱਚ ਹਵਾ ਜੀ ਪੈਂਦੀ, ਬੂਟੇ ਵਧੀਆ ਹੋ ਜਾਣਗੇ ਵੀ। ਛੰਗਾਈ ਕਰਾਂਗੇ ਆਪਾਂ ਥੋੜਾ ਜਿਹਾ ਗਾਹਾਂ ਜਾ ਕੇ, ਜਾਂ ਕਣਕ ਦਾ ਟਾਈਮ ਆਉਣਾ ਬੀਜਣ ਦਾ, ਕਿਉਂ ਬਈ ਥੱਲੇ ਦੇ ਪੰਜ ਪੰਜ ਸੱਤ ਸੱਤ ਛੱਟੀਆਂ ਛਾਂਗ ਦੇਣੀਆਂ, ਕੁਛ ਫਿਰ ਪੱਤੇ ਝੜ ਜਾਂਦੇ ਆ, ਪੱਤੇ ਦਾ ਹੁਣ ਵੀ ਲੱਗ ਕਰਨ ਇਹਨਾਂ ਦੇ ਵੀ ਇੱਕਣਾ ਫਰਕ ਹੈ। ਬਾਕੀ ਚਰੀ ਜਿਹੜੀ ਬੀਜੀ, ਚਰੀ ਬਹੁਤ ਕੰਮ ਦੀ ਜੰਮੀ ਵੀ ਆ, ਹੋ ਜਾਣੀ ਆ ਫਿਰ ਵੀ ਜੇ ਇਹ ਗੋਡੇ ਗੋਡੇ ਹੋਵੇ, ਜੇ ਵਿੱਚ ਹੋਊਗੀ ਤਾਂ ਕੋਈ ਡੰਗਰਾਂ ਨੂੰ ਪਾ ਲਾਂਗੇ, ਨਹੀਂ ਆਪਾਂ ਨੇ ਵਿੱਚ ਪਾ ਦੇਣੀ, ਉਹ ਹਰੀ ਖਾਦ ਬਣ ਜੂਗੀ। ਬੀਜ ਆਪਾਂ ਨੇ ਦੂਏ ਕੈਰੇ ਵੀ ਦੇਣੇ, ਉਹਨਾਂ ਦੇਖਾਂਗੇ ਹੁਣ ਬਾਜਰਾ ਬੀਜੂਗੇ ਥੋੜਾ ਜਿਹਾ, ਜਿਹੜੇ ਤਿੰਨ ਕੁ ਵੱਢਣੇ ਬਾਜਰਾ ਬੀਜਣਾ, ਫਿਰ ਇਹ ਨਰਮ ਜਿਹਾ ਵਿੱਚੇ ਬਹਿ ਜੂਗਾ, ਨਾਲੇ ਖਾਦ ਬਣ ਜੂਗੀ ਬੂਟਿਆਂ ਨੂੰ ਵੀ। ਦਿਖਾਵਾਂਗੇ ਆਪਾਂ ਤੁਹਾਨੂੰ ਖੇਤ ਦੇ ਵਿੱਚ। ਅੱਜ ਜੇ ਚੱਲੇ ਆ ਬਾਜਰੇ ਵਾਲੇ ਆ ਗਏ ਜੇ, ਵੈਸੇ ਫੋਨ ਕਰਿਆ ਤਾਂ ਹੈਗਾ ਤਾਂ ਉਹ ਕਹਿੰਦੇ ਵੀ ਅਸੀਂ ਕਿਤੇ ਜਗ੍ਹਾ ਵੱਢਣ ਲੱਗੇ ਵੇ, ਜੇ ਉੱਥੇ ਤਾਂ ਗੱਡੀ ਘਟ ਗਈ ਫਿਰ ਥੋੜਾ ਜਿਹਾ ਅੱਜ ਵੱਢੂਗੇ ਪਹਿਲਾਂ, ਨਹੀਂ ਸ਼ਾਮ ਨੂੰ ਇੱਕ ਗੱਡੀ ਵੱਢੂਗੇ।
ਵੀ ਨੰਬਰ ਦੋ ਦਰਵਾਜ਼ੇ ਵਾਲਿਆਂ ਨੇ ਵੀ ਅੱਜ ਭਾਈ ਕਰਿਆ ਫੋਨ, ਉਹ ਕਹਿੰਦੇ ਵੀ ਦੁਪਹਿਰੇ ਦੇ ਬਾਅਦ ਅਸੀਂ ਲਾ ਕੇ ਜਾਵਾਂਗੇ ਦਰਵਾਜ਼ੇ ਟਾਕੀ। ਬਾਕੀ ਜਿਹੜਾ ਰਸੋਈ ਦਾ ਕੰਮ ਹੈ ਕੱਲ੍ਹ ਤੇ ਸ਼ੁਰੂ ਹੋਊਗਾ ਘਰੇ ਬੈਠ ਕੇ, ਵੀ ਕੱਲ੍ਹ ਨੂੰ ਸਟਾਰਟ ਹੋ ਜਾਊਗਾ। ਪੰਜ ਚਾਰ ਦਿਨ ਚ ਉਹਨਾਂ ਨੇ ਜਾਣੀ ਕੰਮ ਨਿਬੇੜ ਜਾਣਾ। ਵੀ ਕੰਮ ਜਿਹੜਾ ਹੋਇਆ ਬਹੁਤ ਵਧੀਆ ਹੋਇਆ ਜੀ। ਪਹਿਲਾਂ ਟਾਈਲਾਂ ਵਾਲੇ ਲੱਗੇ ਰਹੇ, ਟਾਈਲਾਂ ਵਾਲੇ ਚਲੋ ਆਪਣਾ ਉਹਦੇ 'ਚ ਲੱਗੇ ਰਹੇ, ਟਾਈਲਾਂ ਵਾਲਾ ਥੋੜ੍ਹਾ ਜਿਹਾ ਹੈਰਾਨ ਕਰਿਆ ਕੰਮ। ਕੋਈ ਇੱਕ ਦਿਨ ਆ ਕੇ ਪੰਜ ਪੰਜ ਚਾਰ ਚਾਰ ਦਿਨ ਛੁੱਟੀ ਕਰੀਏ। ਟਾਈਲ ਵਾਲਿਆਂ ਦਾ ਕੰਮ ਨਿਬੜਿਆ ਦੋ ਕੁ ਦਿਨ ਵਿੱਚ, ਵਿਹਲੇ ਵਾਲਾ ਕੰਮ ਤਾਂ ਫਿਰ ਪੀ ਵੀ ਸੀ ਵਾਲੇ ਵਧੀਆ ਰਹੇ। ਕੱਲ੍ਹ ਪੀ ਵੀ ਸੀ ਵਾਲਿਆਂ ਦਾ ਕੰਮ ਨਿਬੜ ਗਿਆ, ਸਾਰਾ ਓਕੇ ਹੋ ਗਿਆ, ਵਧੀਆ ਲਾਈਟਾਂ ਲੂਟਾਂ ਲੱਗ ਗਈਆਂ। ਵੀ ਕਮਰੇ ਪਰ ਤੱਕ ਚਾਲੀ ਹਜ਼ਾਰ ਖਰਚ ਆ ਗਿਆ, ਜਾਣੀ ਆਪਣੇ ਸੱਤ ਹਜ਼ਾਰ ਦੀਆਂ ਲਾਈਟਾਂ ਆਈਆਂ ਤੀਆਂ, ਚੌਂਤੀ ਹਜ਼ਾਰ ਉਹਨਾਂ ਦਾ ਠੇਕਾ ਦਾ ਜੀ, ਜਿਹਦੇ ਵਿੱਚ ਹਜ਼ਾਰ ਕੁ ਰੁਪਈਏ ਦਾ ਸਮਾਨ ਉਹਨਾਂ ਦਾ ਵਾਪਸ ਹੋ ਗਿਆ। ਵੀ ਪੰਜ ਚਾਰ ਸੌ ਰੁਪਏ ਚਲੋ ਉੱਪਰ ਲਾ ਲਓ, ਚਾਲੀ ਹਜ਼ਾਰ ਪੰਜ ਸੌ ਰੁਪਈਆ ਵਧੀਆ ਕਮਰਾ ਬਣ ਗਿਆ। ਵੀ ਵਾਲਪੇਪਰ ਨਾਲ ਖੜਨਾ ਨਹੀਂ ਤਾਂ ਹੈਗਾ, ਕਿ ਉਹ ਵਾਲਪੇਪਰ ਥੱਲੇ ਸਲਾਬ ਆ ਸਾਡੇ। ਜਿਹੜਾ ਵਾਲਪੇਪਰ ਹੈ ਦੇਖਾਂਗੇ ਆਪਾਂ ਕਿਤੇ ਚਵਾਰੇ ਦੇ ਵਿੱਚ ਉੱਪਰ ਲਵਾਵਾਂਗੇ, ਫਿਰ ਉੱਪਰ ਵੀ ਵਧੀਆ, ਉੱਪਰ ਨਾ ਸਲਾਬ ਨਹੀਂ ਹੈਗੀ, ਉੱਥੇ ਕੰਮ ਕਰੂਗਾ ਵਾਲਪੇਪਰ ਮੇਰੇ ਹਿਸਾਬ ਨਾਲ ਇਹ ਵੀ ਦੇਖਾਂਗੇ। ਚਲੋ ਇਹਦੇ ਵਿੱਚ ਆਪਾਂ ਚੀਜ਼ ਦੇਖੀ ਨਹੀਂ, ਇਹ ਤਿੰਨ ਚਾਰ ਕਿਸਮ ਦਾ ਦੱਸਦੇ ਵਾਲਪੇਪਰ ਵੀ ਵਧੀਆ ਜੀ ਵੀ ਆਏ, ਘਟੇ ਚ ਵੀ ਹੈਗਾ, ਕਿ ਸ਼ੀਟ ਵੀ ਹੈਗੀ ਹੈ ਕੁਛ ਇੱਕਣ ਦਾ ਵੀ, ਇਹ ਟਾਈਮ ਗੱਲ ਦੇਖਾਂਗੇ। ਬਾਕੀ ਦਿਖਾਵਾਂਗੇ ਜੇ ਦਰਵਾਜ਼ੇ ਵਾਲੇ ਆ ਕੇ ਤੁਹਾਨੂੰ ਦਰਵਾਜ਼ੇ ਬਣਦੇ, ਬਾਕੀ ਦਿਖਾਉਂਦੇ ਜੀ। ਕਾਰੋਬਾਰ ਚੱਲਦਾ ਜਿਹੜਾ ਆਪਣਾ, ਵੀ ਮੌਸਮ ਵਾਲੇ ਨੇ ਬਹੁਤ ਸਾਥ ਦਿੱਤਾ ਵਾ, ਕਿਉਂ ਜੇ ਮੀਂਹ ਪੈ ਗਿਆ ਫਿਰ ਉੱਥੇ ਥੋੜ੍ਹਾ ਜਿਹਾ ਬਾਜਰਾ ਨਿਕਲਣਾ ਔਖਾ ਹੋ ਜਾਣਾ। ਗੱਡੀ ਹੈ, ਗੱਡੀ ਦੇ ਜਿਹੜੇ ਗੁੱਡੀਆਂ ਵਾਲੇ ਟਾਇਰ ਨਹੀਂ ਹੈਗੇ, ਦੂਏ ਸਲਿੱਪ ਮਾਰੀ ਜਾਂਦੀ ਹੈ, ਫਿਰ ਦੂਰ ਲੱਦਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹਦੇ ਕਰਕੇ ਆਪਾਂ ਕਹਿੰਦੇ ਵੀ ਜੇ ਅੱਧਾ ਦਿਨ ਸੁੱਕ ਪਾਕਾ ਜੀ ਕੱਢ ਦੇਵੇ ਸ਼ਾਮ ਤੱਕ, ਗੱਡੀ ਦਾ ਵਧੀਆ ਭਰ ਹੋ ਜੂਗੀ, ਇੱਕ ਅੱਧੀ ਆਪਾਂ ਨੇ ਫਿਰ ਭਾਰੇ ਦੋ ਗੱਡੀਆਂ ਹੋਣੀਆਂ ਵੀ। ਚਲੋ ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜਾ ਚੱਲਦਾ ਆਪਣਾ। ਬਾਕੀ ਦਿਖਾਉਂਦੇ ਜੀ ਧਾਨਾਂ ਦਾ। ਚਲੋ ਬਿਮਾਰੀ ਪਈ ਹੈ ਤਕਰੀਬਨ ਧਾਨਾਂ ਨੂੰ, ਆਪਣੇ ਹਲੇ ਘੱਟ ਹੈ ਇੱਧਰ ਵੀ, ਸਾਡੇ ਤੋੜਨਾ ਪੈਂਦਾ ਬੂਟਾ, ਜਿਹੜੇ ਖੇਤਾਂ 'ਚ ਪਈ ਆ ਉਹਨਾਂ ਦੇ ਜ਼ਿਆਦਾ। ਕੱਲ੍ਹ ਜੱਗੇ ਦਾ ਖੇਤ ਦੇਖਿਆ, ਉਹ ਖਾਸਾ ਸੁੱਕਿਆ ਜਿਹਾ ਹੋਇਆ ਵਾ ਵੀ। ਇਹ ਧਰਤੀ ਦੇ ਹੀ ਤਕਰੀਬਨ ਫਰਕ ਹੈ, ਧਰਤੀ ਕਰਕੇ ਹੁੰਦਾ, ਕਈ ਪਾਸੇ ਹੈ ਵੀ ਨਹੀਂ। ਕਈ ਪਾਸੇ ਦੇ ਮੈਂ ਕਮੈਂਟ ਆਏ ਵੀ ਸਾਡੇ ਹੈਗੀ ਆ, ਕਹਿੰਦੇ ਵੀ ਵਿੱਚ ਚਿਕਣਾ ਸਾਡੇ ਘੱਟ ਨਾ, ਇੱਕਣਾ ਘੱਟ ਵੀ ਹੈਗੀ ਕਈ ਪਾਸੇ। ਹੁਣ ਇਹਦਾ ਸਮਝ ਨਹੀਂ ਲੱਗਦੀ ਵੀ ਪਾਣੀ ਜ਼ਿਆਦਾ ਕਰਕੇ ਹਲੇ ਵੀ ਦੇਖੋ ਮੁਗਰਾਬੀ ਵਾਲੇ ਨੁਕਸਾਨ ਕਰਦੀ ਹੈ, ਬੜਾ ਬੂਟਾ ਵੱਢਦੀ ਹੈ। ਉਹ ਦੇਖੋ ਖੁੜ ਕੇ ਗਈ ਹੈ, ਆਹ ਵਢਾਈ ਕਰਦੀ ਮੁਗਰਾਬੀ ਜ਼ਿਆਦਾ। ਜਿਹੜੀ ਨੀਲੇ ਜਿਹੇ ਰੰਗ, ਜਿਹੜੀ ਕਾਲੇ ਰੰਗ ਵਾਲੀ ਮੁਗਰਾਬੀ ਉਹ ਵਢਾਈ ਘੱਟ ਕਰਦੀ ਹੈ। ਉਹਦਾ ਰੰਗ ਦੇਖੋ, ਮੈਂ ਦਿਖਾਉਣਾ ਤੁਹਾਨੂੰ, ਨੀਲਾ ਰੰਗ ਹੈ ਇਹਦਾ। ਆਹ ਦੇਖੋ ਬੈਠੀ। ਇਹ ਹੁਣ ਵੀ ਬੂਟੇ ਬੜੇ ਨੇ ਜਿਹੜੇ, ਉਹਨਾਂ ਨੂੰ ਬੜੇ ਬੂਟੇ ਨੂੰ ਵੱਢਦੀ ਹੈ। ਹੈ ਇਹ ਇੱਕ ਹੈ, ਪਰਸੋਂ ਚੌਥੇ ਦੀ ਟਿਕੀ ਵੀ ਇੱਥੇ ਸਾਡੇ ਖੇਤਾਂ ਦੇ ਵਿੱਚ।
ਬਾਕੀ ਬੱਟਾਂ ਪਰ ਭਾਈ ਕੱਖ ਤਾਂ ਹੈਗਾ ਹੀ ਹੈ, ਸਫਾਈ ਨਹੀਂ ਕਰੀ ਵੀ ਇਹਦੇ ਕਰਕੇ ਕਹਿੰਦੇ ਵੀ ਬੱਟਾਂ ਪਰ ਕੱਖ ਉਹਦੇ ਕਰਕੇ ਵੀ ਬਿਮਾਰੀ ਆਉਂਦੀ ਹੈ। ਤੇਲਾ ਜਿਹੜਾ ਪਹਿਲਾਂ ਇਹਦੇ ਪਰ ਆਉਂਦਾ। ਲਓ। ਆਹ ਘਰ ਦੀ ਵਢਾਈ ਆ ਦਾ। ਐ ਬੂਟੇ ਵਧੀਆ ਖੜੇ, ਇੱਕ ਨਾ ਸਾਡੇ ਇੱਕ ਤਾਂ ਟੋਲਣਾ ਪੈਂਦਾ ਜੀ, ਇੱਕ ਨਾ ਬੂਟਾ ਰਹਿ ਗਿਆ ਛੋਟਾ। ਵੀ ਜ਼ਿਆਦਾ ਬਿਮਾਰੀ ਹੈਗੀ ਇੱਕ ਸੌ ਇਕੱਤੀ ਅਠਾਈ ਨੂੰ, ਅਠਾਈ ਨੂੰ ਜ਼ਿਆਦਾ ਸਾਰਿਆਂ ਨਾਲ, ਪਰ ਲੱਗ ਗਿਆ ਪਤਾ ਨਹੀਂ ਮੌਸਮ ਆ ਦੇਖੋ ਕਿਹੜੇ ਹਿਸਾਬ ਨਾਲ ਵੱਢੇ ਗਈ ਵੀ। ਤੇ ਵਿੱਕੀ ਦਾ ਵੀ ਲਾਇਆ ਭਈਆ ਬੱਟਾਂ ਵੱਢਣ। ਬੱਟਾਂ ਪਰ ਤਾਂ ਗੈਲ ਦੀ ਗੱਲ ਹੱਥ ਫੇਰੀ ਜਾਵੇ ਨਾ, ਵਧੀਆ ਰਹਿੰਦਾ। ਜ਼ਿਆਦਾ ਕਰਕੇ ਤਾਂ ਫਿਰ ਬਹੁਤ ਔਖੇ, ਇੱਕ ਤਾਂ ਖੱਬਲ ਦੀ ਤਿੜ ਬਹੁਤ ਦੂਰ ਚਲੀ ਜਾਂਦੀ, ਇੱਕ ਤਿੜ ਨੂੰ ਚਾਰ ਪੰਜ ਵਾਰ ਪੱਟਣਾ ਪੈਂਦਾ, ਜਿੱਥੇ ਗੱਠ ਆ ਗਈ ਉੱਥੇ ਜੜ ਨਹੀਂ ਚੱਲਦੀ ਸਾਰ ਫਿਰ ਉਹ ਨਿਕਲੇ ਆਉਂਦਾ ਸਕਾਲਾ। ਆਪਾਂ ਨਾ ਤਿੰਨ ਵਾਰ ਬੱਟਾਂ ਵੱਢ ਲਈਆਂ ਮੈਂ ਵੀ ਕੋਈ ਕੱਖ ਨਹੀਂ ਹੋਣ ਦਾ ਡੌਲ ਪਰ, ਕੁਛ ਲਿਫਾਫੇ ਦਾ ਹੀ ਬਹੁਤ ਫਰਕ ਹੈ। ਆਹ ਦੇਖੋ ਆਹ ਆਪਣੇ ਵਾਲੀ ਵੱਟ ਆ ਕੇ ਇੱਥੇ। ਆਪਣੇ ਵੀ ਉਹ ਦਿਖਦੇ ਵਿੱਚ ਜਿਹਨੂੰ ਉੱਥੇ ਬੂਟੇ। ਇਹ ਰੇਹ ਦਾ ਵੀ ਕੁਛ ਦੱਸਦੇ ਜੀ, ਕਹਿੰਦੇ ਜਿਹੜਾ ਰੇਹ ਐਤਕੀ ਨਾ ਵੀਹ ਪੱਚੀ ਦਿਨਾਂ ਦੇ ਵਿੱਚ ਵਿੱਚ ਪੂਰਾ ਹੋ ਲਿਆ, ਵੀ ਇਹ ਚਾਲੀ ਪੰਤਾਲੀ ਦਿਨਾਂ ਵਿੱਚ ਪੂਰਾ ਹੋਣਾ ਚਾਹੀਦਾ। ਯੂਰੀਆ ਰੇਹ ਹੈ ਜਿਹੜਾ, ਇਹ ਵੀ ਬਿਮਾਰੀ ਪਾਉਂਦਾ ਕਹਿੰਦੇ। ਬਾਕੀ ਸਮਝ ਨਹੀਂ ਆਪਣੀ ਆਪਣੀ, ਜਿੱਕਣਾ ਅਗਲਾ ਗੱਲ ਦੱਸਦਾ ਮਨ ਨੂੰ ਲੱਗੀ ਜਾਂਦੀ ਹੈ, ਫਿਰ ਉਹਦੇ ਹਿਸਾਬ ਨਾਲ ਆਪਾਂ ਦੱਸੀ ਜਾਂਦੇ ਵੀ ਐਂ ਹੋ ਸਕਦਾ ਬਾਈ।
ਅੱਜ ਇਹ ਇੱਕ ਮਹੀਨਾ ਇੱਕ ਦਿਨ ਦੀ ਹੋ ਗਈ, ਇੱਕ ਮਹੀਨਾ ਦੋ ਕੁ ਦਿਨ ਦੀ। ਆਹ ਦੇਖੋ ਵੱਡੇ ਵੇ ਕੱਖ ਕੰਡਾ ਭਈਏ ਨੇ ਸਾਰਾ ਕਰਿਆ ਵਾ ਇਕੱਠਾ, ਬਣਾਤੀਆਂ ਸਾਫ। ਆਹ ਵੱਟ ਤੇ ਬਹੁਤ ਮੈਂ ਕਹਿੰਦਾ ਵੀ ਇਹ ਚਾਰ ਚਾਰ ਫੁੱਟ ਅੰਦਰ ਗਿਆ ਵਾ ਤਾਂ ਵੱਟ ਵੀ ਬਣਾਤੀ ਵਿਚਾਰੇ ਨੇ ਐਨ ਉੱਪਰ ਤੁਰ ਤੁਰ ਕੇ। ਹੁਣ ਇਹ ਮਾਲ ਸਾਰਾ ਉਹ ਜਾਂਦਾ ਟੋਬੇ 'ਚ। ਇਹ ਤਾਂ ਨਾਲ ਆਪਣੇ ਇੱਕ ਦਿਨ ਲੱਗੇ ਵੇ। ਮੱਕੀ ਪੱਤਾ ਲਵੇੜਦੀ ਹੈਗੀ ਸ਼ਿਕਾਇਤ ਆ। ਆਹ ਦੇਖੋ ਲਾਗੇ ਵਿੱਚ ਚਿੱਟੇ ਚਿੱਟੇ ਚਮਕਣ ਜੇ ਤੇ ਇੱਕ ਅੱਧੇ ਮਹੀਨੇ ਹੀ ਖੋਲ ਦਿੰਦੇ ਆ। ਲੋ ਬਾਈ, ਜੱਗਾ ਸੌਦਾ ਮਾਰ ਕੇ ਲਿਆਇਆ ਕੱਲ। ਆਹ ਹੈ ਸ਼ਕਤੀਮਾਨ ਦਾ ਹੀ ਇਹ, ਲੈ ਕੇ ਖੰਨੇ ਕਿ ਨਹੀਂ ਲਿਆਇਆ ਸੌਦਾ। ਹੁਣ ਦੱਸੂਗੇ ਪੁੱਛ ਕੇ ਆਪਾਂ ਇਹਨਾਂ ਨੂੰ। ਪਰ ਬੂਟੇ ਬਹੁਤ ਨੇੜੇ ਲਾਏ ਹੋਏ ਨੇ। ਆਹ ਦੇਖੋ, ਆਹੀ ਲੰਘਦਾ ਸੱਤ ਫੁੱਟ ਹੀ, ਚੱਕਿਆ ਕੁਛ ਵੀ ਨਹੀਂ ਹੈਗਾ ਵੀ ਤੇ ਝਿੰਗਾ ਝੁੰਗਾ ਉੱਕੜੇ ਪਈਆਂ, ਬੀਜਣ ਲੱਗਿਆ ਮਤਲਬ ਚਰੀ ਇਹਦੇ ਚ। ਬਾਪੂ ਵੀ ਦਾ ਉਹ ਲੱਗਿਆ ਵਾ ਛਿੱਟਾ ਦੇਣ, ਪਰ ਉਹਦਾ ਰਸ ਡਾਇਆ ਪਾਉਂਦਾ ਬੂਟੇ ਜੜਾਂ 'ਚ। ਦੇਸੀ ਦੇ ਜਿਹੜਾ ਆਪਾਂ ਆਹ ਜੜ 'ਚ ਪਾਉਂਦੇ ਨੇ ਨਾ, ਆਹ ਚੀਜ਼ ਖਰਾਬ ਕਰਦੀ ਨਾ, ਮੁਰਗੀਆਂ ਦਾ ਪਾਇਆ ਵਾ। ਇਹ ਥੋੜਾ ਜਿਹਾ ਫੁੱਟ ਡੇਢ ਫੁੱਟ ਦੂਰ ਚਾਹੀਦਾ ਕਿ ਜੜ ਦੂਰ ਹੈ, ਇੱਥੇ ਤਾਂ ਕੁਛ ਨਹੀਂ ਹੈਗਾ ਇਹਦਾ। ਆਪਾਂ ਨੂੰ ਆਇਆ ਹੁੰਦਾ ਵੀ ਇੱਥੇ ਜੜ ਵਿੱਚ ਆ ਸਾਰਾ ਕੁਛ। ਜੜਾਂ ਹੈਗੀਆਂ ਇਹਦੀਆਂ ਹੁਣ ਆਪਸ ਵਿੱਚ ਮਿਲੀਆਂ ਮੈਂ ਸਮਝੋ ਜੜਾਂ ਇੱਧਰ ਉੱਧਰ, ਕਿਉਂ ਇਹ ਬੂਟੇ ਮੇਰੇ ਹਿਸਾਬ ਨਾਲ ਅੱਠ ਕੁ ਫੁੱਟ ਉੱਪਰ ਲੱਗੀ ਵੀ ਰਹਿਣ। ਬੂਟੇ ਆਪਣੇ ਨਾਲ ਲਾਏ ਤੇ ਬਹੁਤ ਫਰਕ ਆ ਆਪਣੇ ਬੂਟੇ ਨਾਲ ਤੇ ਇਹਨਾਂ ਦਾ, ਜੋ ਸੰਘਣਾ ਬੂਟਾ ਚੱਲਦਾ ਨਹੀਂ ਹੋਇਆ। ਟਰੈਕਟਰ ਵੀ ਪੂਰਾ ਪੂਰਾ ਹੀ ਆਉਂਦਾ। ਹੁਣ ਦੇਖੋ ਸੱਤ ਫੁੱਟ ਮੁੜਿਆ, ਆਹੀ ਆਪਾਂ ਲਾਲਚ ਕਰ ਦਿੰਦੇ ਚੀਜ਼ ਦਾ, ਇਹ ਨਾ ਦੁੱਗਣੇ ਉਨੇ ਦੇ ਹੀ ਹੈ। ਹੁਣ ਇੱਥੇ ਰੂਟਾਵੀਟਰ ਚੱਕ ਕੇ ਮੋੜਨਾ ਪਿਆ। ਇੱਧਰ ਬੂਟੇ ਦੀ ਜੜ ਤੇ ਦੇਖੋ ਕਿਹੜੇ ਹਿਸਾਬ ਲਾਇਆ। ਹਾਲੇ ਦੋ ਸਾਲ ਦਾ ਬੂਟਾ ਵਧਿਆ ਨਹੀਂ, ਫੁੱਲਿਆ ਨਹੀਂ ਉਹਨਾਂ ਹੈਗਾ। ਚਾਰ ਸਾਲ ਚ ਉਹ ਕਿੱਥੇ ਆਉਣਾ ਨਾ, ਇੱਥੇ ਆ ਜਾਣਾ। ਫੇਰ ਰੂਟਾਵੀਟਰ ਕਿੱਥੇ ਘੁੰਮੂਗਾ। ਹੁਣ ਬਹੁਤ ਬੂਟਿਆਂ 'ਚ ਫਰਕ ਹੈ, ਬਹੁਤ ਡਾਊਨ ਬੂਟੇ ਹੋਏ ਵਾ। ਲਾਈਨ ਦੇਖੋ ਸਾਰੀ ਡਾਊਨ ਖੜੀ ਹੈ। ਆਪਣੇ ਵੀ ਦਿਖਾਉਂਦਾ ਮੈਂ ਤੁਹਾਨੂੰ ਜਾ ਕੇ, ਆਪਣੇ ਬਾਜਰਾ ਵੱਢਣ ਲੱਗ ਗਏ ਆ ਕੇ ਜੀ। ਉਹਨਾਂ ਨੂੰ ਮੈਂ ਚਾਹ ਲੈ ਕੇ ਆਇਆ ਦਾ। ਆ ਦੇਖੋ ਇਹ ਬੂਟੇ ਹੁਣ ਡਾਊਨ ਰਹਿ ਗਏ ਵਿੱਚ। ਸੰਘਣੇ ਬੂਟੇ ਦਾ ਕੋਈ ਫਾਇਦਾ ਨਹੀਂ, ਨਾ ਹੁਣ ਫਸਲ ਆਉਣੀ ਇਹਦੇ ਵਿੱਚ ਕੋਈ ਵੀ।
ਤੇ ਆਪਾਂ ਹੁਣ ਜਿਹੜਾ ਹੈਗਾ ਵਿਕੇ ਜਾਣਾ ਵੀਹ ਪੱਚੀ ਹਜ਼ਾਰ ਦਾ, ਚਲੋ ਬਾਜਰਾ ਫਿਰ ਵੀ ਤੂੰ ਹੈਗਾ ਵੀ ਸਾਢੇ ਕੁ ਤਿੰਨ ਵਿਕੇ ਦਾ ਐਤਕੀ ਕੁਛ ਵਿੱਚ ਸਰੋਂ ਦੀ ਪਹਿਲਾਂ ਬੀਜੀ ਬੂਝ ਆਪਾਂ ਨੇ ਮਾਂਹ ਬੀਜ ਤੇ ਹੁਣ ਬੀਜੀ ਦੁਬਾਰੇ ਚਰੀ ਉਹਦੇ ਵਿੱਚ। ਫਿਰ ਮਸ਼ੀਨਰੀ ਦਾ ਨੁਕਸਾਨ ਆ, ਪੂਰਾ ਪੂਰਾ ਹੀ ਚੱਲਦਾ, ਬੱਜੇ ਵਾਲੇ ਦਾ ਬੂਟਾ ਛਿੱਲ ਹੋ ਜਾਂਦਾ। ਰੇ ਵੀ ਮੈਨੂੰ ਜ਼ਿਆਦਾ ਹੀ ਪਾਉਂਦਾ ਲੱਗਦਾ, ਦਿਖਾਉਂਦਾ ਮੈਂ ਤੁਹਾਨੂੰ ਮਾੜਾ ਜਿਹਾ। ਦਸ ਦਾਣੇ ਗੇਰਦਾ ਲੱਗਦਾ ਸਾਰੇ ਉਹਦੇ ਵਿੱਚ, ਦਸ ਕੁ ਦਾਣੇ ਗੇਰੇ ਉਹ ਵੀ ਜੜ ਦੇ ਵਿੱਚ ਐ ਕਰਿਓ ਚੱਕ ਗੇਰਦੇ ਹੁੰਦਾ ਨੇ। ਹਾਂ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਮੈਨੂੰ ਇਹ ਦੱਸਿਓ ਵੀ ਜੇ ਤੁਹਾਨੂੰ ਆਖ ਕੇ ਨਾ ਕਿਹਾ ਵੀ ਇਹਦੀ ਜੜ ਵਿੱਚ ਗੇਰਨਾ, ਇਹਨੂੰ ਜਿੱਥੇ ਤੁਹਾਡੇ ਪੈਰ ਹੈ ਇੱਥੇ ਤੱਕ ਛਿੱਟਾ ਦੇਣਾ ਹੁੰਦਾ ਹੈ, ਜੜ ਵਿੱਚ ਨਹੀਂ ਗੇਰਨਾ।
ਹਾਂਜੀ।
ਇੱਥੇ ਤਾਂ ਜੜੇ ਨਹੀਂ ਦੀ ਹੈਗੀ, ਜੜਾਂ ਤਾਂ ਤੁਹਾਡੇ ਪੈਰਾਂ 'ਚ ਫਿਰਦੀਆਂ।
ਆਇਆ।
ਬਸ ਹਾਂ ਹਾਂ ਗੇਰ ਦੋ ਤੁਸੀਂ, ਹਾਂ ਜੜ ਵਿੱਚ ਇਹਨਾਂ ਨੁਕਸਾਨ ਕਰਨਾ, ਬੂਟੇ ਨੂੰ ਗਾਲਦਾ ਇਹ ਰੇ।
ਅੱਛਾ ਜੀ, ਸਹੀ ਗੱਲ ਆ।
ਬਸ ਹਾਂ ਐਂ ਗੇਰੋ। ਬੂਟੇ ਬਹੁਤ ਲਾਤੇ ਮੇਰੇ ਕਿੱਲੇ ਵਿੱਚ ਨਹੀਂ ਇੰਨੇ ਹੈਗੇ ਜਿੰਨੇ ਇਹਨਾਂ ਆ ਡੇਢ ਕੁ ਵੀਘੇ ਚ ਲਾਤੇ। ਹੁਣ ਇਹ ਜਿਕਣਾ ਬੂਟੇ ਖੜੇ ਰਹਿ ਕੇ ਦੇਖੋ ਆ ਬੂਟੇ ਡਾਊਨ ਹੋ ਗਏ, ਪੰਜੇ ਛੇ ਬੂਟੇ ਡਾਊਨ ਆ। ਕਿੰਨੇ ਬੂਟੇ ਲੱਗੇ ਤੇ ਜੁਰੇ?
ਬੂਟਾ ਦਾ ਬਹੁਤ ਆ, ਜੱਗੇ ਨੂੰ ਪਤਾ ਕਾਹਦੇ ਨੇ। ਇੱਕ ਥੈਲਾ ਡਾਏ ਦਾ ਜੀ, ਇੱਕ ਪ੍ਰਧਾਨ ਦੀ ਥੈਲੀ, ਇੱਕ ਦੂਈ ਥੈਲੀ ਕਾਹਦੀ ਜਿਹੜੀ ਗੰਨੇ 'ਚ ਪਾਉਂਦੇ ਆਪਾਂ,
ਹੂੰ ਰੀਜੈਂਟ
ਇੱਕ ਤਾਂ ਰੀਜੈਂਟ ਦੀ ਥੈਲੀ ਦੀ, ਇੱਕ ਜਿਹੜਾ ਗੰਨੇ 'ਚ ਪਾਇਆ ਕਿਆ ਸਾਲਾ ਉਹ ਸੱਤ ਤਿੰਨ ਕਿਲੋ ਚਾਰ ਕਿਲੋ ਸਟੈਕ 'ਚ ਮਿਲਦਾ ਉਹ ਫਟੇਰਾ ਫਟੇਰਾ ਇੱਕ ਫਟੇਰਾ, ਇੱਕ ਰੀਜੈਂਟ, ਇੱਕ ਥੈਲੀ ਜੀ ਉਹਦੀ ਜਿੰਕ ਦੀ, ਇੱਕ ਪੈਕਟ ਜਿਹਾ ਉਹਦਾ।
ਫਟਾ ਫਟ ਫਟੋਰਾ ਫਟਾ ਅੱਛਾ ਫਟੇਰਾ, ਠੀਕ ਹੈ ਠੀਕ ਹੈ। ਹੂੰ
ਇੱਥੇ ਤੇ ਉਹ ਖਤਮ ਕਰ ਗਿਆ ਤਿੰਨ ਲਾਈਨਾਂ ਤਾਂ ਹੁਣ ਫੇਰ
ਇੱਕ ਹੋਰ ਆ ਨਾ, ਬੂਟੇ ਸੰਘਣੇ ਲੱਗ ਗਏ।
ਬੂਟੇ ਸੰਘਣੇ ਜੀ ਤਾਂ ਬੂਟਾ ਸਾਲਾ ਕੋਈ ਵੀ ਇਹੋ ਜਿਹਾ ਨਹੀਂ ਜਿਹੜਾ ਨਾ ਹੋ।
ਸੰਗ ਹਾਂ ਬੂਟੇ ਫੇਰ ਵੀ ਹੈਗਾ ਫਰਕ ਹੋਣਾ ਹੈਗਾ, ਘਟ ਗਏ ਉਹ ਬਈ ਨਾ ਤਿੰਨ ਚਾਰ ਕੇ ਸੰਘਣੇ ਕਰਕੇ ਦੱਬਦੇ ਆ ਬੂਟੇ।
ਹਾਂਜੀ ਆਏ ਤਾਂ ਪਰ ਟਾਈਮ ਵੀ ਕੁਛ ਨਹੀਂ, ਦੋ ਸਾਲ ਵੀ ਨਹੀਂ ਜੇ ਹੋਏ, ਟਾਈਮ ਵੀ ਨਹੀਂ ਕੁਝ ਹੋਇਆ, ਦੋ ਸਾਲ ਵੀ ਨਹੀਂ ਹੋਏ।
ਹਾਂ ਆਹੋ ਇਹਦਾ ਹੈਗਾ।
ਆਪਾਂ ਦੂਏ ਤੇ ਚਾਰ ਪੰਜ ਟਰਾਲੇ ਦੂਏ ਰਹੇ ਤੇ।
ਠੀਕ ਹੈ ਠੀਕ ਹੈ ਜੀ। ਦੇਸੀ ਰੇਹ ਬਹੁਤ ਪਾਇਆ ਜੀ, ਇੰਨੀ ਸੇਵਾ ਕਰੀ ਹੈ ਵੀ ਅੰਤ ਕੋਈ ਨਹੀਂ। ਚਲੋ ਇਹ ਤਾਂ ਕਹਿੰਦੇ ਬੂਟੇ ਚੱਲੇ ਆ, ਫਿਰ ਫਰਕ ਆ ਬੜੇ ਬੂਟੇ ਨਾਲ ਤੇ ਬਹੁਤ। ਮੈਂ ਦਿਖਾਊਂਗਾ ਤੁਹਾਨੂੰ ਆਪਣੇ ਵੀ ਜਾਂਦੇ ਹੁਣ ਫੇਰ ਦੁਬਾਰੇ। ਕਿ ਹੁਣ ਇੱਕ ਕਿਆਰਾ ਬੜੇ ਬਾਜਰੇ ਦਾ ਵੱਢ ਹੋ ਗਿਆ ਵਿਚਾਲੇ ਜੇ ਬੜ ਹੋਣ ਲੱਗ ਗਏ ਖੇਤ। ਪਹਿਲਾਂ ਤਾਂ ਚੱਲ ਆਪਣੇ ਮਾਹਾਂ ਵਾਲੇ ਵਿਹਲੇ ਤੇ ਉਹਦੇ ਕਰਕੇ ਦੱਸ ਸਕਦਾ ਆਪਾਂ ਨੂੰ।
ਹਾਂ ਸੌਦਾ ਕਿੰਨੇ ਦਾ ਮਾਰਿਆ?
ਹਾਂਜੀ,
ਹਾਂ ਸੌਦਾ ਕਿੰਨੇ ਦਾ ਮਾਰਿਆ?
ਇਹ ਤਾਂ ਜੱਗਾ ਲਿਆਇਆ ਕਿਸੇ ਦਾ।
ਕਿਸੇ ਦਾ ਜਿਹੜਾ ਉੱਥੇ ਲੈ ਕੇ ਗਏ ਖੰਨੇ ਕਿੰਨੀ, ਉਹ ਕਿਹੜਾ?
ਹਾਂ, ਨਹੀਂ ਉਹ ਤਾਂ ਦੱਸਿਆ ਨਹੀਂ ਹੈਗਾ,
ਹਾਂ ਲੈ ਲੈ, ਇਹਦਾ ਮੁੱਲ ਲਿਆਂਦਾ ਖੰਨੇ ਰਾਤ ਨੂੰ ਗਿਆਰਾਂ ਵਜੇ ਥੋੜੇ ਰੂਟਾਵੀਟਰ ਆਇਆ।
ਦੋ ਦਿਨ ਹੋ ਗਏ ਘਰਾਂ ਨਹੀਂ ਹੈਗਾ।
ਅੱਛਾ, ਕਹਿੰਦਾ ਪੈਸੇ ਬਾਪੂ ਨਾਲ ਦਿੱਤੇ, ਤੁਸੀਂ ਕਹਿੰਦੇ ਘਰਾਂ ਨਹੀਂ ਰਹੇਗਾ।
ਹਾਂਜੀ,
ਕਹਿੰਦਾ ਪੈਸੇ ਬਾਪੂ ਨਾਲ ਦਿੱਤੇ, ਤੁਸੀਂ ਕਹਿੰਦੇ ਘਰ ਨਹੀਂ ਤਾਂ ਮੈਂ ਹੈਗਾ।
ਨਹੀਂ ਨਹੀਂ ਨਹੀਂ, ਉਹਦੀ ਪਛਾਣ ਨਹੀਂ ਕੌਣ ਕਹਿੰਦਾ ਪੈਸੇ ਦਿੱਤੇ, ਮੈਨੂੰ ਤਾਂ ਪਤਾ ਹੀ ਨਹੀਂ।
ਮੈਂ ਹੁਣੇ ਪਛਾ ਦੇਣਾ। ਲੋ ਬਾਈ, ਰੋਕਣਾ ਪੈਣਾ ਮੁੰਡਾ, ਇਹ ਇਹ ਗੜਬੜ ਵਾਲਾ ਕੰਮ ਲੱਗਦਾ ਇਹਦਾ ਨਾ। ਛੱਡਿਆ ਛੱਡਿਆ ਬੱਚੇ ਬਾਹਰ ਦੀਆਂ ਸਾਰੀਆਂ। ਇਹ ਇਹ ਉਹ ਦੇਖੋ ਜੜ ਤੇ ਲੱਗਣਾ ਜਮਾਂ ਹੀ ਜੜ ਦੇ ਵਿੱਚ ਬੂਟੇ ਦੇ। ਲੋ ਬਾਈ, ਉਹ ਬੂਟੇ ਨੂੰ ਹੱਥ ਲਾਇਆ, ਉਹ ਬੂਟੇ ਦਿਖਦੇ ਆ। ਹਾਂਜੀ
ਅਜੇ ਅੱਠ ਮਹੀਨੇ ਰਹਿੰਦੇ ਜੀ ਮਾਰਚ ਨੂੰ, ਦੋ ਸਾਲ ਦੇ ਹੋਣ ਇਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਦੇਖ ਲਓ ਹੁਣ ਬੂਟਾ ਸਾਲਾ ਸਾਲ ਸਵਾ ਸਾਲ ਦਾ ਕਿੱਥੇ ਇਹੋ ਜਿਹਾ ਹੋ ਜਾਊਗਾ।
ਨਹੀਂ ਮੈਂ ਮੰਨ ਗਿਆ ਤੁਹਾਡੀ, ਮੇਰੇ ਹੀ ਬੂਟੇ ਖੜੇ ਆ, ਇਹੋ ਜਿਹੇ ਹੀ ਖੜੇ ਆ ਵੀ ਸਿੱਧੇ ਦਾ ਥੋੜਾ ਫਰਕ ਆ।
ਹਾਂਜੀ ਹਾਂਜੀ,
ਹੁਣ ਆਹ ਆਪਣਾ ਸਾਈਡ ਪਰ ਹੈ, ਆਹ ਵਿਹਲੀ ਹੈ ਜਗ੍ਹਾ ਵਾਲੇ ਵਾਲੇ, ਇਹ ਸਾਈਡ ਵਾਲੇ ਇੱਕ, ਇਹ ਵਿੱਚ ਵਾਲੇ ਵੀ ਇੱਕਣੇ ਹੋਣੇ ਚਾਹੀਦੇ ਤੇ।
ਐਂ ਤਾਂ ਫਰਕ ਤਾਂ ਹੈ ਜੀ। ਹਾਂ,
ਇਹਦਾ ਆਹ ਮੈਂ ਉਹੀ ਕਹਿੰਦਾ ਬੂਟਾ ਸੰਘਣਾ ਹੋ ਗਿਆ।
ਇਹ ਬੂਟਾ ਬਹੁਤ ਆ।
ਆਹ ਬੂਟੇਦਾਰ, ਇਹ ਬੂਟੇ ਦਾ ਅੱਧੋ ਅੱਧ ਦਾ ਫਰਕ ਹੈ। ਚਲੋ ਹੈ ਤਾਂ ਦੇਖਣ ਨੂੰ ਠੀਕ ਲੱਗਦਾ, ਪਰ ਮਾੜਾ ਉਹਦੇ ਨਾਲ ਤੇ ਨਹੀਂ। ਸਾਰੇ ਇੱਕ ਜਿਹੇ ਹੁਣ ਜਿਹੜੇ ਹਿਸਾਬ ਨਾਲ ਥੋੜੀ ਸੇਵਾ ਹੋਈ ਵੀ ਆ।
ਹਾਂ, ਤਾਂ ਹੋਏ ਆ।
ਹਾਂ ਬਾਕੀ ਸਾਡੇ ਬੂਟਾ ਸਾਰੇ ਹੀ ਇੱਕਣੇ ਲੱਗਿਆ ਬਾਈ ਇੱਥੇ ਵੀ। ਇਹ ਵੀ ਬੂਟੇ ਸੇਵਾ ਕਰੇ ਆ, ਤਿਆਰ ਹੈ। ਦੇਖੋ ਬੂਟੇ ਨਸਲ ਦੇ ਇੱਕ ਸਾਰ ਖੜੇ ਆ ਸਾਰੇ ਵੀ। ਮੇਰੇ ਲਾਈਨ ਵੀਹ ਫੁੱਟ ਪਰ ਆਪਣੇ ਮੰਗਣ ਲੱਗੀ ਵੀ। ਦੂਰ ਦਾ ਫਰਕ ਆ ਸਾਰੇ ਇਹਨਾਂ ਦੇ ਥੋੜਾ ਜਿਹਾ ਸੰਘਣੇ ਲੱਗੇ ਹੋਏ ਵਿੱਚ, ਇੱਕ ਇੱਕ ਲਾਈਨ ਬੱਤੀ ਲਾ ਗਏ ਇਹ ਵੀ। ਵਿਕਣੇ ਉੱਥੇ ਜਾ ਕੇ ਉਹੀ ਉਹੀ ਰੇਟ ਪਲਾ ਜਾਣਾ। ਜੇ ਸਿੱਧੇ ਹੋਣ ਉਹਨਾਂ 'ਚ ਫਸਲ ਦਾ ਥੋੜਾ ਜਿਹਾ ਫਰਕ ਪੈ ਜਾਂਦਾ।
ਜਿਹੜਾ ਸੱਤ ਫੁੱਟ ਆ ਨਾ, ਹੁਣ ਜਦ ਇਹਨਾਂ ਇੱਧਰ ਨੂੰ ਮੋੜਨਾ, ਉਹ ਖੂੰਜਾ ਬੂਟੇ ਦੇ ਕੋਲ ਖਹਿ ਕੇ ਮੁੜਦਾ ਹੈ। ਜਦ ਇਹਨਾਂ ਤਿੰਨ ਚਾਰ ਸਾਲ ਦੇ ਹੋ ਜਾਣਾ, ਫਿਰ ਤਾਂ ਮੁੜਨਾ ਔਖਾ ਹੋ ਜਾਣਾ, ਵਧਣਾ ਹੀ ਹੈ ਇਹਨੇ।
ਫਿਰ ਫਿਰ ਤਾਂ ਗੇਟ ਦੇ ਨਾਲੇ ਹੋਣਾ। ਇੱਕ ਜਿਹੜਾ ਸਾਲਾ ਮੂਹਰੇ ਬੜਾ ਸਾਰਾ ਬੰਪਰ ਲਵਾ ਲਿਆ, ਇਹ ਵੀ ਨੀ ਚੱਲਦਾ ਹੈਗਾ।
ਹਾਂ, ਬੂਟਿਆਂ 'ਚ ਨਹੀਂ ਕਾਮਯਾਬ ਹੈਗਾ ਇਹ।
ਉਹ ਵੀ ਅੱਜ ਨਹੀਂ ਕਾਮਯਾਬ ਹੈਗਾ ਇਹ। ਉਹ ਬਾਹਰ ਉਹ ਫੇਰ ਇਹਦੇ ਪਰ
ਹੂੰ ਆਹ ਜ਼ਮੀਨ ਥੋੜੀ ਡਾਕਰ ਲੱਗਦਾ ਮੈਨੂੰ ਖੇਤ, ਇਹ ਡਾਕਰ ਮੰਗਣ ਲੱਗਦਾ ਆਹ।
ਹਾਂਜੀ ਹਾਂਜੀ, ਬਾਹਰ ਨਹੀਂ ਹੋਇਆ ਤਾਂ ਇੱਕ ਵਾਰ ਚੁੱਕ ਲਿਆ ਸੀਗਾ।
ਹੂੰ
ਪਾਉਂਦੇ ਨੇ ਖੰਨੇ ਤੇ ਲਿਆਂਦਾ ਵੀਰ, ਵੀਡੀਓ ਨਾ ਪਾਉਂਦੇ ਕੋਈ ਇਹ
ਹੈ ਕਮਾ ਪੁੱਛ ਕੇ ਦੇਖਦਾ।
ਪੁੱਛ ਕੇ ਦੇਖੀ ਯਾਰ, ਮੈਨੂੰ ਤਾਂ ਪਤਾ ਹੋਊਗਾ ਭਾਂਡੇ ਨੂੰ ਕਿਆ ਹੋਇਆ।
ਸਾਨੂੰ ਕਿਹਾ ਇਹਨਾਂ ਕਹਿੰਦਾ ਵੀ ਅਸੀਂ ਚੱਲਿਆ ਖੰਨੇ ਕਿ ਨਹੀਂ ਤੇ ਇੱਕ ਸਮਾਨ ਲੈਣ।
ਹੱਦ ਹੋ ਗਈ
ਇਸ ਟਾਈਮ ਤੁਰੇ ਆ ਇਹ ਰਾਤ ਨੂੰ। ਫਿਰ ਅਮਨੇ ਦੂਏ ਦਿਨ ਪੁੱਛਿਆ, ਅਮਨੇ ਨੂੰ ਕਹਿੰਦਾ ਵੀ ਅਸੀਂ ਰਾਤ ਆਏ ਗਿਆਰਾਂ ਵਜੇ। ਉਹ ਰੋਕ ਲੈ ਭਾਈ ਮਾੜਾ ਜਾ, ਸਟਾਰਟ ਹੋ ਜਾਊਗਾ ਕਿਤੇ ਉੱਥੇ ਵਾਲਾ ਨਾ ਕੰਮ ਹੋਵੇ, ਟਰੈਕਟਰ ਬੁਲਾਉਣਾ ਪਿਆ ਤਾਂ ਮੈਨੂੰ ਦੱਸਿਆ ਤਾਂ।
ਲੈ ਉਹ ਪਹਿਲਾਂ ਹੀ ਪਹਿਲਾਂ ਡਾਊਨ ਤੇ ਹੁਣ ਪੂਰਿਆਂ ਪਰ ਹੋ ਗਏ।
ਆਹ ਕਿਹਦਾ ਪਾਇਆ ਪਤਾ ਰੂਟਾਵੀਟਰ
ਇਹ ਰਿਸ਼ਤੇਦਾਰੀ ਚ ਲੈ ਕੇ ਆਂਦਾ।
ਆ। ਮੈਨੂੰ ਮਾਸੜ ਕਹਿੰਦਾ ਯਾਰ, ਮਹਾ ਵੀਡੀਓ ਨਾ ਪਾਉਂਦੇ, ਕਹਿੰਦਾ ਲਿਆਂਦਾ ਖੰਨੇ ਕਹਣੀ ਤੇ ਮਖਾ ਨਹੀਂ ਯਾਰ,
ਰਿਸ਼ਤੇਦਾਰ ਰੱਖਣੇ ਉਹਨਾਂ ਨੇ ਖੇਤੀ ਛੱਡੀ ਹੋਈ ਉਹਦੀ ਖੜਾ ਹੀ ਤਾਂ ਤਾਂ ਹੀ ਤਾਂ ਪੱਤੀਆਂ ਪੁੱਤੀਆਂ ਨੇ ਕਿ ਜਮਾਂ ਹੀ ਚਮਚੀਆਂ। ਕਹਿੰਦਾ ਵੀ ਲੈ ਜਾ,
ਦੇ ਸਹੀ ਬੋਲੀ, ਝੂਠ ਨਾ ਬੋਲੀ।
ਆਪਣਾ ਨਹੀਂ ਹੈਗਾ ਲਿਆਂਦਾ। ਕਹਿੰਦਾ ਲੈ ਜਾ।
ਹੈ
ਮੈਂ ਕਿਹਾ ਚੱਲ ਹੁਣ ਬਰਸਾਤ ਬਰਸਾਤ ਬਾਅਦ ਕਣਕ ਬੀਜ ਕੇ ਛੱਡ ਕੇ ਆਉਂਗਾ।
ਅੱਛਾ,
ਅਗੇਤੀ ਉਹ ਕਣਕ ਬੀਜ ਕੇ ਨਾ ਸਰੋਂ ਉੱਪਰ
ਉਹਨਾਂ ਨੇ ਲਿਆਂਦਾ ਹੀ ਅਜੇ ਦੋ ਤਿੰਨ ਚਾਰ ਸਾਲ ਹੋਏ ਨੇ, ਤਿੰਨ ਸਾਲ ਹੋਏ ਲਿਆਂਦੇ ਨੂੰ,
ਜਣੀ ਰਿਸ਼ਤੇਦਾਰ ਦਾ ਲਿਆਂਦਾ ਇਹ।
ਚਾਰ ਕੁ ਸਾਲ ਹੋ ਗਏ।
ਚਾਰ ਸਾਲ ਹੋ ਗਏ। ਜਮਾਂ ਹੀ ਨਵਾਂ ਰੋਟਾ
ਪੱਤੀਆਂ ਜਮਾਂ ਨਹੀਂ ਹੈਗੀਆਂ ਪਰ ਚਮਚੀਆਂ ਹੀ ਆ।
ਹੂੰ ਹੂੰ
ਉਹ ਦੇਖ ਪੱਤੀ ਹੈ ਹੀ ਨਹੀਂ।
ਜਮਾਂ ਹੀ ਨਹੀਂ ਪਾਉਣਾ
ਕਹਿੰਦਾ ਪੱਤੀਆਂ ਪਾ ਪਾ ਲਈ।
ਹੁਣ ਤੇਰਾ ਪੂਰਾ ਪੂਰਾ ਹੀ ਮਿਲਦਾ, ਜਾਂ ਉੱਥੇ ਮੋੜਦਾ ਨਾ ਗੈਲ ਲੱਗਣੇ ਵਾਲਾ ਹੋ ਜਾਂਦਾ ਖੂੰਜਾ।
ਹਾਂ ਪੂਰਾ ਪੂਰਾ ਹੀ ਆ ਜਗ੍ਹਾ।
ਜੇ ਕਿ ਕਾਫੀ ਸਾਲਾ ਟਿੱਕਾ ਲਾਉਂਦਾ ਜਿਹੜਾ
ਆ ਆਹ ਥੋੜਾ ਜਿਹਾ।
ਇੱਕ ਹੁਣ ਦੋ ਫਿਰ ਦੋ ਫਾਂਟਾ ਵਾ, ਹੁਣ ਗਾਂ ਤੇ ਇੱਕੋ ਫਾਂਟ ਦੇਗਾ ਨਹੀਂ। ਗੱਬੇ ਲਾਗ ਪੱਟੇ ਹੀ ਨਹੀਂ ਕਰਨਾ, ਕੱਖ ਕਰਕੇ ਪੜਦਾ ਲਾਗ ਜੜ ਆ।
ਹਾਂ ਠੀਕ ਹੈ।
ਮੈਂ ਗੱਬੇ ਗੱਬੇ ਇੱਕ ਫਾਂਟ ਲੰਘਾ ਦੇ ਕਰਨੀ
ਹੁਣ ਆ ਕੱਖ ਚੱਲੇ ਪਟੇ ਵਿੱਚ ਕਰੂੰਗਾ ਕਿ
ਵਿੱਚੇ ਵੱਢੀ ਜਾਣੇ ਨੇ ਬਦਲ
ਵਿੱਚੇ। ਮੈਂ ਤਾਂ ਕਿਹਾ ਛਟੀਆਂ ਚੁੱਕਦੇ ਮੰਨਦਾ ਨਹੀਂ, ਕਹਿੰਦਾ ਪਾਪੇ ਵਿੱਚੇ ਸਹੀ।
ਨਾ?
ਸਾਡੀ ਤਾਂ
ਹੁਣ ਆ ਦੂਰ ਨੂੰ ਤਾਂ ਕਰਤਾ ਲੋਟ ਹੀ ਨਾ।
ਉਹ ਚੱਲ ਕੋਈ ਨਹੀਂ, ਕੱਲ ਨੂੰ ਪੱਤੀਆਂ ਪਾਉਣੇ ਇਹਦੇ ਚ, ਪੱਤੀਆਂ ਪਾ ਕੇ
ਇਹ ਤਾਂ ਹੋ ਗਿਆ, ਪੱਤੀਆਂ ਨਹੀਂ ਹੈਗੀਆਂ
ਹੂੰ ਠੀਕ ਆ ਠੀਕ ਆ।
ਢੁੱਡ ਠਾਲ ਦੇਣੀ। ਜੱਗੇ ਮਾਸੜ ਕਹਿੰਦਾ ਵੀ ਆਏ ਨਾ ਪਾਏ ਕਰੋ ਰੇ ਜਿੱਕਣ ਤੁਸੀਂ ਆਪਾਂ।
ਇਹ ਵੱਲ ਨੂੰ।
ਤੁਸੀਂ ਆ ਜੜ ਵਿੱਚ ਨਾ ਬਾਈ ਰੇ ਜਰਾ ਰੱਖਣ ਜਿਕਣਾ ਗੈਲ ਲੱਗ ਗਿਆ ਉਹਦੇ, ਥੋੜਾ ਦੂਰ ਰੱਖਿਆ ਕਰੋ।
ਹਾਂ ਜਾੜ
ਅੱਜ ਜਿਕਣਾ ਪੈਰਾਂ ਇੱਥੇ ਗੇਰੀ ਚਲੋ, ਖਾਲੀ ਜਗ੍ਹਾ ਪਈ ਆ।
ਹਾਂ, ਜੜ ਇਹਦੀ ਜੜ ਦੇ ਦੇਖੇ ਤੂੰ ਆਪਸ ਵਿੱਚ ਮਿਲੀਆਂ ਮੈਂ ਇੱਧਰ ਤੇ ਹੁਣ ਜੜਾਂ ਤਾਂ ਇੱਥੇ ਫਿਰਦੀਆਂ ਰਹੀਆਂ।
ਜੜ ਵੀ ਤਾਂ ਮੈਂ ਦੇਖ ਕੇ ਨਾ। ਅੱਛਾ ਜੀ।
ਹਾਂ, ਇੱਥੇ ਦੇ ਨੀਰੇ ਖਿੱਚਣਾ ਨਾ ਜੇ ਕੋਲ ਗੇਰਦੇ ਆਪਾਂ, ਉਰੇ ਕਾ ਜੜ ਹੈ ਇਹਦੀ, ਜੜਾਂ ਦਾ ਆਲੇ ਦੁਆਲੇ ਪਈਆਂ।
ਹਾਂ, ਨਾਲੇ ਹੋਰ ਹੈ ਜੀ, ਮੈਂ ਦੇਖਿਆ ਉੱਥੇ ਜਿਹੜਾ ਐ ਅਸੀਂ ਮੁੱਠੀ ਉਹ ਸਿੱਟਦੇ ਨੇ ਤੇ ਕਿਲੋ ਰੇ ਉਹ ਗ- ਗਾਲਦਾ ਵੀ ਤਣੇ ਨੂੰ।
ਹੂੰ ਗਾਲ ਦਾ ਬੂਟੇ ਨੂੰ ਉੱਥੇ ਤੇ। ਹਾਂ, ਉੱਥੇ ਦਾਗ ਪੈ ਜਾਂਦਾ, ਬੂਟਾ ਬੋਦਾ ਹੋ ਜਾਂਦਾ ਉੱਥੇ ਤੇ।
ਜਿੰਨੇ ਆਪਣੇ ਸੰਗ ਨੇ ਆਪਾਂ ਪਤਾ ਕਿਆ ਕਰਨਾ ਜੀ, ਜੱਗੀ ਦਾ ਥੈਲਾ ਵੀ ਪਾਉਣਾ ਪੱਧਰ ਦੀ ਬਾਤ ਆ,
ਸਾਰੇ
ਪੱਧਰ ਦੇ ਬਾਅਦ ਛਿੱਟਾ ਦੇ ਬਸ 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 ਬਸ।
ਪੱਧਰ ਤੇ ਹੀ ਲਾਇਆ ਪਾਤਾ ਬਸ ਫਿਰ ਉਹ ਕਰ ਦੋ। ਸਹੀ ਗੱਲ ਆ ਜੱਟ।
ਹਾਂ, ਛਿੱਟਾ ਦੇ ਦੋ ਬਸ।
ਹਾਂ,
ਪਾਣੀ ਲਾਉਨੇ ਆ ਇਹਨੂੰ ਕੱਲ।
ਹਾਂ, ਨਹੀਂ ਨਹੀਂ, ਇਹੀ ਬਾਈ ਫਸਲ ਆਪਣੇ ਦਾ, ਇਹ ਲਾਹੇਵੰਦ ਆਪਾਂ ਨੂੰ, ਫਾਇਦਾ ਵੀ ਇਹਦਾ। ਜੀਰੀ ਜੂਰੀ ਵਾਲਾ ਕੰਮ ਤਾਂ ਤੈਨੂੰ ਪਤਾ ਹੀ ਆ ਹੁਣ।
ਇਹ ਤਾਂ ਮਾਸੜ ਇੰਨਾ ਖੇਤ ਤਕੜੇ ਕਰਕੇ ਇੰਨਾ ਸੰਘਣਾ, ਕਿੰਨਾ ਬੂਟਾ ਜੱਗੀ ਇਹ?
ਹਾਂ
ਦੋ ਸੌ ਸੋਲਾਂ, ਦੋ ਸੌ
ਲੈ
ਬੱਲੇ,
ਚੌਵੀ, ਦੋ ਸੌ ਚੌਵੀ।
ਹੈਂ, ਦੋ ਸੌ ਚੌਵੀ ਬੂਟਾ ਦੇਖ ਲੈ,
ਕਿੰਨੀ ਕਿੰਨੀ ਜਗ੍ਹਾ? ਦੋ ਵਿੱਘੇ
ਦੋ ਵਿੱਘੇ।
ਦੋ ਵਿੱਘੇ ਚ, ਦੋ ਵਿੱਘੇ ਤਿੰਨ ਕੁ ਵਿੱਚ।
ਇੱਕ ਚ ਸੋਲਾਂ ਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਬਹੁਤ ਲੈਣਾ ਇੱਧਰ ਨੂੰ ਤਾਂ।
ਅਠਾਰਾਂ ਵੀਹ ਲੈਣਾ ਗਈ ਫਿਰ ਸਾਰੀ।
ਹੂੰ ਮੈਂ ਤਾਂ ਕਿਹਾ ਵੀ ਕਿਤੇ ਪਾਰਟੀ ਹੋ ਗਈ, ਮੈਂ ਕਿਹਾ ਨਵਾਂ ਲੈ ਕੇ ਆਇਆ।
ਉਹ ਵੀਰ ਅਜੇ ਕਿੱਥੇ ਪੈਸੇ, ਇਹ ਤਾਂ ਦੋ ਤਿੰਨ ਸਾਲ ਜੋਗੇ ਉਹ ਵੀ ਨਹੀਂ ਉੱਠਣ ਜੋਗੇ ਹੈਗੇ।
ਉਹ ਕਾਹ ਨੂੰ ਨਹੀਂ ਹੈਗੇ,
ਕਿੱਕਣਾ ਦੋ ਸਾਲ ਉੱਠ ਖੜੂੰਗਾ ਪੁੱਛ, ਦੋ
ਨਹੀਂ, ਕੰਮ ਔਖਾ।
ਉਹ ਤੁਸੀਂ ਭੁੱਲ ਗਏ ਕਿ ਕਿਤੇ ਦੱਬ ਕੇ ਭੁੱਲੇ ਪਏ, ਕੱਢ ਲਓ, ਮੈਨੂੰ ਪਤਾ।
ਤਿੰਨ ਸਾਲ ਘੱਟੋ ਘੱਟ। ਲੈ ਉਹ ਨਹੀਂ ਨਹੀਂ ਵੀਰ, ਉਹ ਨਹੀਂ ਨਹੀਂ ਨਹੀਂ, ਜੇ ਰੱਬ
ਹਟ ਜਾਓ ਤੁਸੀਂ, ਹਟ ਜਾਓ। ਦੇਖ ਲਓ ਕੋਈ ਇੱਟ ਪੋਲੀ ਜੀ ਹੋਣੀ ਆ ਉੱਥੇ ਹੋਣਾ ਕੰਮ।
ਇਹਦਾ ਤੂੰ ਹੱਥ ਦੇ ਆਸਰੇ ਚੱਲੀ ਜਾਂਦਾ ਕੰਮ।
ਨਹੀਂ ਨਹੀਂ ਨਹੀਂ।
ਜਮਾਂ ਹੀ ਘਸੇ ਪਏ ਆ, ਚਮਚੇ ਆ।
ਹਾਂ, ਉਹ ਜੀ ਸਵੇਰੋਂ ਭਰ ਲੈ ਕਿਤੇ ਕੁਛ ਇਹਨਾਂ ਦੇ ਗੱਡੀ ਨਾ ਕਿਤੇ ਹੋਰ ਪਾਸੇ ਵੱਢਦੇ, ਪੰਜ ਸੱਤ ਕੁਆਂਟਲ ਲੱਦ ਲੈ ਕਿਤੇ ਵੀ। ਬਾਕੀ ਹੁਣ ਆਇਆ ਬਈ ਵੱਢਣ। ਚਰੀ ਜੰਮੀ ਵੀ ਹੈ ਜੀ, ਬਹੁਤ ਵਧੀਆ। ਕੱਲ ਨੂੰ ਹੋਰ ਨਿਕਲਿਆ ਹੋਣੇ ਨੇ। ਚਲੋ ਕੁਛ ਨਾ ਕੁਛ ਰੌਣਕ ਜੀ ਹੋਈ ਨਹੀਂ ਖੇਤਾਂ ਦੇ ਵਿੱਚ, ਵਧੀਆ ਬੂਟਿਆਂ ਦੀ ਸਫਾਈ ਹੋ ਗਈ। ਵੀ ਮੀਂਹ ਕਰਕੇ ਆ ਫਾਇਦਾ ਜੀ ਆਪਾਂ ਨੂੰ ਹੁਣ ਜਿਹੜਾ ਪਿਆ ਨਹੀਂ ਹੈਗਾ ਨਾ, ਗੱਡੀ ਵਿੱਚ ਆਉਂਦੀ ਨਹੀਂ, ਫਿਰ ਉੱਥੇ ਲੱਦਣੀ ਪੈਣੀ ਹੈ। ਕਿਉਂਕਿ ਮੂਹਰੇ ਦੋ ਕਿਆਰੇ ਵਿਕੇ ਵੇ ਆ, ਇਹ ਗਾਹਾਂ ਵਾਲੇ ਤਿੰਨ ਪਾਉਣੇ ਹੁਣ, ਆਹ ਗੱਡੀ ਜੜ ਵਿੱਚ ਆ ਕੇ ਲੱਦ ਹੋ ਜਾਂਦੀ ਹੈ। ਮਜੇ ਹੁਣ ਕੱਲ੍ਹ ਦਾ ਦਿਨ ਨਿਕਲ ਗਿਆ, ਕੱਲ੍ਹ ਨੂੰ ਆਪਣੀ ਹੋ ਜੂਗੀ ਲੋਡ। ਆਪਣੇ ਬੂਟਿਆਂ ਔਰ ਜੱਗੇ ਵਾਲਿਆਂ ਦਾ ਬਹੁਤ ਫਰਕ ਹੈ ਭਾਈ, ਆਪਣੇ ਲੱਗੇ ਵੀ ਦੂਰ ਲੈਣਾ ਅੱਗੇ ਵਢਾਈ। ਇਹ ਦੇਖੋ ਬੂਟੇ ਸੋਹਣੇ ਚੱਲੇ ਜਿੰਨੇ ਵੀ ਹੈਗੇ ਆਪਣੇ, ਕੋਈ ਬੂਟਾ ਮਾੜਾ ਨਹੀਂ ਹੈਗਾ।
ਜੇ ਆਪਾਂ ਦੂਆ ਦੂਆ ਬੂਟਾ ਦੇਖਦੇ ਹਾਂ ਕਾ ਵਧੀਆ ਤਕੜ ਦੇਖਦੇ ਆ, ਉਧਰ ਦੇਖਦੇ ਆ। ਬਾਜਰਾ ਵਿਚਾਲੇ ਵਿਚਾਲੇ ਥੋੜਾ ਜਿਹਾ ਹੈਗਾ ਡਾਊਨ ਵੀ, ਜਿੱਥੇ ਹੁਣ ਚਲੀ ਗਏ ਵੱਢਦੇ ਉੱਥੇ ਤਕੜਾ ਬਾਜਰਾ ਆ ਗਿਆ। ਇੱਧਰ ਨੂੰ ਪਤਾ ਨਾ ਆਪਾਂ ਤਿੰਨ ਕੁ ਕਹਿ ਰਹੇ, ਚਲੋ ਵਿੱਚ ਬੇਲ ਜਾ ਹੋ ਜਾਣਾ ਇਹ ਬਾਈ। ਹੁਣ ਜਿਹੜਾ ਇੱਕ ਜੱਗੇ ਦਾ ਕਹਿ ਰਿਹਾ ਵੀ ਦੋ ਆਪਣੇ ਪਿੰਡ ਦੇ ਹੋਰ ਆ, ਹੌਲੀ ਹੌਲੀ ਚਲੋ ਪਾ ਲੂੰਗਾ, ਵੀਹ ਦਿਨ ਚ ਪਾ ਦੇਣਗੇ ਵੀ ਕੋਈ ਕਾਹਲੀ ਨਹੀਂ ਨੇ। ਆਪਾਂ ਕੁਛ ਨਹੀਂ ਬੀਜਣਾ ਇਹਨਾਂ ਤਿੰਨ ਕੁ ਕਿਆਰਿਆਂ 'ਚ, ਮਾੜਾ ਮੋਟਾ ਛਿੱਟਾ ਦੇ ਕੇ ਬੀਜਦਾ ਕਿ ਉਹ ਹੁਣ ਹੋਣਾ ਘੱਟੇ ਆ ਥੋੜਾ ਜਿਹਾ ਮੀਂਹ ਕਣੀ ਕਰਕੇ। ਇੱਕ ਕਿਆਰਾ ਪਰਲੇ ਪਾਸੇ ਵਿਹਲਾ ਹੋ ਗਿਆ ਆਪਣਾ ਛੋਟਾ ਲਾਇਆ ਤਾਂ ਵੱਢ ਵੀ। ਚਲੋ ਲੋਡ ਕਰਾਂਗੇ ਜੀ ਹੁਣ ਸਵੇਰੇ, ਦਿਖਾਵਾਂਗੇ ਆਪਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਵੀ। ਦਰਵਾਜ਼ਿਆਂ ਵਾਲੇ ਅੱਜ ਆਏ ਨਹੀਂ, ਉਹ ਵੀ ਕੱਲ੍ਹ ਨੂੰ ਆਉਣਗੇ, ਉਹ ਵੀ ਕੱਲ੍ਹ ਨੂੰ ਦਿਖਾਵਾਂਗੇ ਵੀਡੀਓ। ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।